ਬੇਖੌਫ ਹੋਏ ਚੋਰਾਂ ਦੇ ਵੱਲੋਂ ਦਿਨ ਦਹਾੜੇ ਬਠਿੰਡਾ ਦੇ ਗੋਪਾਲ ਨਗਰ ਦੇ ਵਿੱਚ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਦਿੱਤਾ ਗਿਆ ਚੋਰੀ ਦੀ ਘਟਨਾ ਨੂੰ ਅੰਜਾਮ। ਘਰ ਦੇ ਮਾਲਕਾਂ ਦੇ ਮੁਤਾਬਕ ਸੋਨੇ ਚਾਂਦੀ ਦੇ ਜੇਵਰ ਅਤੇ ਨਕਦੀ ਲੈ ਕੇ ਚੋਰ ਹੋਏ ਫਰਾਰ। ਪੁਲਿਸ ਨੂੰ ਦਿੱਤੀ ਗਈ ਸੂਚਨਾ, ਪੁਲਿਸ ਦੇ ਵੱਲੋਂ ਮੌਕਾ ਦੇਖ ਕੇ ਕੀਤੀ ਜਾ ਰਹੀ ਕਾਰਵਾਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਗੋਪਾਲ ਨਗਰ ਇਲਾਕੇ ਦੇ ਵਿੱਚ ਅੱਜ ਦੁਪਹਿਰ ਹੋਈ ਚੋਰੀ ਦੀ ਵਾਰਦਾਤ ਦੀਆਂ, ਜੋ ਕਿ ਬਠਿੰਡਾ ਦੇ ਗੋਪਾਲ ਨਗਰ ਗਲੀ ਨੰਬਰ 2 ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਚੋਰਾਂ ਦੇ ਵੱਲੋਂ ਇੱਕ ਕੰਧ ਦੇ ਸਹਾਰੇ ਘਰ ਦੇ ਅੰਦਰ ਦਾਖਲ ਹੋਇਆ ਗਿਆ ਤੇ ਬਾਅਦ ਦੇ ਵਿੱਚ ਘਰ ਦੇ ਅੰਦਰ ਅਲਮਾਰੀ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਕੁਝ ਜੇਵਰ ਅਤੇ ਨਕਦੀ ਚੋਰੀ ਕੀਤੀ ਗਈ ਅਤੇ ਬਾਅਦ ਦੇ ਵਿੱਚ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ। ਜਿਸ ਤੋਂ ਬਾਅਦ ਜਦੋਂ ਘਰ ਦੇ ਮਾਲਕ ਘਰ ਦੇ ਵਿੱਚ ਆਏ ਤਾਂ ਉਹਨਾਂ ਨੂੰ ਚੋਰੀ ਦੀ ਘਟਨਾ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਸੰਬੰਧਿਤ ਥਾਣੇ ਨੂੰ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਸਥਲ ਦਾ ਜਾਇਜ਼ਾ ਲੈਣ ਤੋਂ ਬਾਅਦ ਆਪਣੀ ਕਾਰਵਾਈ ਆਰੰਭੀ ਗਈ ਹੈ ਅਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਥਾਣਾ ਕੈਨਾਲ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇੱਕ ਡਿਊਟੀ ਦੇ ਵਿੱਚ ਬਿਜੀ ਹੋਣ ਦੀ ਗੱਲ ਕਹੀ ਗਈ ਅਤੇ ਨਾਲ ਹੀ ਉਹਨਾਂ ਇਹ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ ਅਤੇ ਮੌਕਾ ਦੇਖ ਕੇ ਜੋ ਵੀ ਬਿਆਨ ਆਦਿ ਲਿਖਾਏ ਜਾਣਗੇ, ਉਸ ਮੁਤਾਬਕ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਵੇਗੀ। ਪੂਰੀ ਜਾਣਕਾਰੀ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਨਾਮ ਹੈ ਤੁਹਾਡਾ?
ਜੀ, ਮੇਰਾ ਮੰਜੂ ਨਾਮ ਹੈ।
ਹਾਂਜੀ, ਕੀ ਹੋਇਆ ਕੀ ਇੱਥੇ?
ਜੀ, ਅਸੀਂ ਸਵੇਰੇ ਜੌਬ ਤੇ ਜਾਂਦੇ ਹਾਂ ਜੀ, ਇੱਥੇ ਲੋਕ ਲੱਗਿਆ ਹੁੰਦਾ ਹੈ, ਸਾਨੂੰ ਨਹੀਂ ਪਤਾ ਕਦੋਂ ਬੜੇ ਹੈ, ਕਦੋਂ ਨਹੀਂ ਬੜੇ। ਸਾਡੇ ਘਰੇ ਸਮਾਨ ਸੀਗਾ ਸਾਰਾ, ਉਹ ਲੈ ਗਏ, ਸੋਨਾ ਚਾਂਦੀ ਦਾ, ਪੈਸੇ ਸੀ ਉਹ ਲੈ ਗਏ ਤੇ ਸਾਰਾ ਘਰ ਖਿਲਰਿਆ ਪਿਆ ਸੀ ਜਦੋਂ ਅਸੀਂ ਆਏ ਹਾਂ, ਅਸੀਂ ਦੇਖਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਨੁਕਸਾਨ ਹੋ ਗਿਆ ਜੀ ਬਾਬਾ, ਸੋਨੇ ਟੂਮਾਂ ਸੀਗੀਆਂ, ਚਾਂਦੀ ਦਾ ਸਮਾਨ ਸੀਗਾ,
ਚਾਂਦੀ ਦਾ ਸਮਾਨ ਸੀ,
ਹੂੰ।
ਬਾਕੀ ਪੈਸੇ ਵੀ ਸੀ, ਕੈਸ਼ ਵੀ ਸੀਗਾ।
ਬੱਚਿਆਂ ਦੇ ਪੈਸੇ ਪੂਸੇ ਪਏ ਸੀ।
ਅੱਛਾ, ਦਾਖਲ ਕਿਵੇਂ ਹੋਏ ਅੰਦਰ, ਪਤਾ ਕੁਝ ਲੱਗਿਆ ਬੜੇ ਕਿਸ
ਨਹੀਂ, ਐ ਤਾਂ ਸਾਨੂੰ ਕੁਝ ਨਹੀਂ ਪਤਾ ਲੱਗਿਆ ਹਾਲੇ ਕਿਵੇਂ ਆਏ ਹੈ, ਕਿਵੇਂ ਨਹੀਂ ਆਏ।
ਹੂੰ। ਹੂੰ।
ਹਾਂਜੀ।
ਪੁਲਿਸ ਵਾਲਿਆਂ ਨੂੰ ਦਿੱਤੀ ਇਤਲਾਹ?
ਹਾਂਜੀ, ਪੁਲਿਸ ਵਾਲੇ ਚੱਲੇ ਲੈ ਗਏ।
ਆਏ ਸੀ ਕਿ ਮੌਕੇ ਤੇ?
ਹਾਂਜੀ, ਆਏ ਸੀ।
ਮੇਰਾ ਨਾਮ ਸੋਨੂ ਕੁਮਾਰ ਹੈ ਜੀ।
ਹੂੰ।
ਮੇਰੀ ਸਿਸਟਰ ਦਾ ਘਰ ਹੈ ਇਹ। ਇਹਦਾ ਸਾਨੂੰ 3:30 ਕੇ ਵਜੇ ਪਤਾ ਲੱਗਿਆ ਜੀ ਤੇ ਬਈ ਚੋਰੀ ਹੋਈ ਹੈ, ਰੋਲਾ ਪਿਆ।
ਹੂੰ।
ਜਦ ਮੇਰੇ ਜੀਜਾ ਜੀ ਆਏ ਘਰੇ, ਤਾਲਾ ਬਾਹਰ ਤਾਲਾ ਖੋਲ੍ਹਿਆ, ਅੰਦਰੋਂ ਦੇਖਿਆ ਤਾਲਾ ਟੁੱਟਿਆ ਪਿਆ ਸੀ ਤੇ ਅੰਦਰੋਂ ਜਾ ਕੇ ਦੇਖਿਆ ਸਾਰਾ ਸਮਾਨ ਖਿਲਰਿਆ ਪਿਆ ਸੀ ਜੀ।
ਹੂੰ। ਹੂੰ।
ਸਾਰੇ ਬੈੱਡ ਕੀ ਅਲਮਾਰੀ ਸਾਰੀ ਤੋੜ ਰੱਖੀ ਹੈ, ਤੁਹਾਡੇ ਸਾਹਮਣੇ ਹੁਣ ਤੁਸੀਂ ਦੇਖਿਆ।
ਹੂੰ।
ਸਾਰਾ ਕੁਝ ਟੂਮਾਂ ਪਈਆਂ ਜੀ, ਚਾਂਦੀ ਦਾ ਸੀ, ਕੁਝ ਪੈਸੇ ਪਏ ਸੀ 10 12 15 ਹਜ਼ਾਰ ਰੁਪਈਆ, ਉਹ ਲੈ ਗਏ ਚੱਕ ਕੇ।
ਹੂੰ। ਅੱਛਾ, ਕਿਹੜਾ ਏਰੀਆ ਕਿਹੜਾ ਜੀ ਇਹ?
ਇਹ ਗੋਪਾਲ ਨਗਰ ਹੈ ਜੀ।
ਕਿੰਨੇ ਨੰਬਰ ਗਲੀ ਹੈ?
ਹਾਂਜੀ, 2 ਨੰਬਰ ਗਲੀ ਹੈ ਜੀ।
ਅੱਛਾ।
ਗੋਪਾਲ ਨਗਰ।
ਅੱਛਾ, ਇਹ ਕੀ ਕੰਮ ਕੀ ਕਰਦੇ ਨੇ ਸਿਸਟਰ?
ਇਹ ਪ੍ਰਾਈਵੇਟ ਜੋਬ ਕਰਦੇ ਦੋਨੋਂ ਜੀ। ਇੱਕ ਮੇਰੀ ਸਿਸਟਰ ਬਿਊਟੀ ਪਾਰਲਰ ਤੇ ਲੱਗੀ ਹੈ, ਉਹ ਰੈਡੀਮੇਡ ਦੀ ਸ਼ੋਰੂਮ 'ਚ ਲੱਗੀ ਹੈ। ਇੱਥੋਂ ਚੜ੍ਹਿਆ ਜੀ ਉੱਪਰੋਂ ਤੇ ਸਾਨੂੰ ਆਪ ਗਲੀ ਤੋਂ ਪੁੱਛਿਆ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ। ਕਹਿੰਦਾ 12 ਅਸੀਂ ਗਲੀ ਗਲੀ ਵਾਲੇ ਕਹਿੰਦੇ ਅਸੀਂ 12 ਵਜੇ ਤੱਕ ਤਾਂ ਗਲੀ 'ਚ ਹੀ ਸੀ। ਉਹਦੇ ਬਾਅਦ ਕਹਿੰਦਾ ਕੋਈ ਸਾਨੂੰ
ਦਿਨ ਦਿਹਾੜੇ ਹੋਈ ਹੈ ਕਹਿਣ ਦਾ, ਦਿਨ ਦਿਹਾੜੇ ਅੱਛਾ।
ਹਾਂਜੀ, ਦਿਨ ਦਿਹਾੜੇ ਹੋਈ ਹੈ। ਹੁਣ ਐ ਨਹੀਂ ਪਤਾ ਨਸ਼ੇ ਵਾਲਿਆਂ ਦਾ ਕੰਮ ਹੈ ਇਹ ਕੋਈ ਕਿਹਦਾ ਕੰਮ ਹੈ।
ਅੱਛਾ, ਪੁਲਿਸ ਵਾਲਿਆਂ ਨੇ ਦਿੱਤੀ ਇਤਲਾਹ ਪੁਲਿਸ?
ਹਾਂ, ਪੁਲਿਸ ਵਾਲੇ ਦੱਸੀ ਸੀ, ਪੁਲਿਸ ਵਾਲੇ ਵੀ ਆਪਣੀ ਫੋਟੋ ਫੋਟੋ ਸਾਰਾ ਕੁਝ ਖਿੱਚ ਕੇ ਲੈ ਗਏ। ਹਾਂਜੀ, ਇੱਕ ਕੋਲ ਕੀਤੀ ਸੀ, ਉਹ ਆ ਗਏ ਸੀ ਨਾਲ ਦੀ ਨਾਲ।
ਜੀ।
ਹਾਂਜੀ, ਉਹ ਸਾਰਾ ਕੁਝ ਆਪਣਾ ਲੈ ਗਏ।
ਕੀ ਮੰਗ ਕੀ ਕਰਨਾ ਚਾਹੋਗੇ?
ਮੰਗ ਕੀ ਆ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ, ਹੋਰ ਜੀ ਕੀ ਹੈ ਜੀ। ਉਹ ਗਰੀਬ ਬੰਦੇ ਆ ਜੀ। ਗਰੀਬ ਬੰਦਿਆਂ ਤੋਂ ਬਈ ਹੋਰ ਕੀ ਹੈ, ਇਹਨਾਂ ਨੂੰ ਤਾਂ ਇਨਸਾਫ ਹੀ ਚਾਹੀਦਾ ਹੁੰਦਾ ਜੀ।
ਤਾਂ ਇਸ ਚੋਰੀ ਦੇ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਅਸੀਂ ਸੰਬੰਧਿਤ ਥਾਣਾ ਕੈਨਾਲ ਕਲੋਨੀ ਵਿਖੇ ਆਏ ਤਾਂ ਇੱਥੋਂ ਜਿਹੜੇ ਥਾਣਾ ਮੁਖੀ ਨੇ ਉਹ ਕਿਸੇ ਸਪੈਸ਼ਲ ਡਿਊਟੀ ਦੇ ਵਿੱਚ ਬਿਜ਼ੀ ਹੋਣ ਕਰਕੇ ਅਸੀਂ ਉਹਨਾਂ ਨੂੰ ਨਹੀਂ ਮਿਲ ਸਕੇ, ਪਰ ਜਦ ਫੋਨ ਤੇ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਮਾਮਲੇ ਨੂੰ ਲੈ ਕੇ ਮੌਕਾ ਦੇਖਿਆ ਗਿਆ ਹੈ ਅਤੇ ਜਿਹੜੀ ਜਾਂਚ ਪੜਤਾਲ ਇਸ ਮਾਮਲੇ ਦੀ ਉਹ ਕੀਤੀ ਜਾ ਰਹੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦ ਜਿਹੜਾ ਉਹ ਵੀ ਕਾਬੂ ਕੀਤਾ ਜਾਵੇਗਾ।